ਗੁਰਦੁਆਰਾ ਸ੍ਰੀ ਫਲਾਹੀ ਸਾਹਿਬ, ਜੋ ਕਿ ਪਿੰਡ ਦੁਲੇਹ ਦੀ ਜੂਹ ਤੇ ਅਬੋਹਰ ਨਹਿਰ ਦੇ ਕੰਢੇ ਬਹੁਤ ਹੀ ਸ਼ਾਂਤ ਜਗ੍ਹਾ ਤੇ ਸੁਸ਼ੋਭਿਤ ਹੈ। ਗੁਰਦੁਆਰਾ ਸਾਹਿਬ ਦੇ ਇਤਿਹਾਸ 'ਚ ਪਿੰਡ ਕਿਲ੍ਹਾ ਰਾਏਪੁਰ ਦਾ ਵੀ ਜ਼ਿਕਰ ਆਉਂਦਾ ਹੈ, ਜਿਸ ਮੁਤਾਬਕ ਜਦੋਂ ਸ੍ਰੀ Guru Gobind Singh Ji ਮਹਾਰਾਜ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਉਪਰੰਤ ਮੁਗਲਾਂ ਨਾਲ ਜੰਗ ਕਰਦੇ ਹੋਏ ਚਮਕੌਰ ਸਾਹਿਬ, ਮਾਛੀਵਾੜਾ ਸਾਹਿਬ ਤੋਂ ਆਲਮਗੀਰ ਸਾਹਿਬ ਹੁੰਦੇ ਆਏ, ਸਤਾਰਾਂ ਪੋਹ ਸਤਾਰਾਂ ਸੌ ਚਾਰ ਨੂੰ ਪਿੰਡ ਦੁਲੇਹ ਆਣ ਬਿਰਾਜੇ, ਤਾਂ ਗੁਰੂ ਸਾਹਿਬ ਨੇ ਭਾਈ ਮਾਨ ਸਿੰਘ ਨੂੰ ਗੁਆਂਢੀ ਪਿੰਡ ਕਿਲ੍ਹਾ ਰਾਏਪੁਰ ਦੇ ਭਾਈ ਜੱਟੂ ਤੇ ਭਾਈ ਸਵਾਈ ਨੂੰ ਬੁਲਾਉਣ ਲਈ ਸੱਦਾ ਭੇਜਿਆ, ਜੋ ਕਿ ਭਾਈ ਮਾਨ ਸਿੰਘ ਨੂੰ ਦੀਵਾਨਖਾਨੇ, ਜਿੱਥੇ ਕਿ ਹੁਣ ਗੁਰਦੁਆਰਾ ਰੰਗਾਪੱਤੀ ਸ਼ੋਭਿਤ ਹੈ, ਉੱਥੇ ਬੈਠੇ ਮਿਲੇ, ਪਰ ਉਹਨਾਂ ਨੇ ਗੁਰੂ ਜੀ ਕੋਲ ਜਾਣ ਤੋਂ ਭਾਈ ਮਾਨ ਸਿੰਘ ਨੂੰ ਸਪਸ਼ਟ ਜਵਾਬ ਦੇ ਦਿੱਤਾ ਅਤੇ।